ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਕੁਝ ਲੋਕੀ ਮੌਕੇ ਤੇ ਪਹੁੰਚਦੇ ਨੇ। ਹਾਲਾਂਕਿ ਜੋ ਜਾਣਕਾਰੀ ਮਿਲੀ ਹੈ, ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸ਼ਰਾਰਤੀ ਅਨਸਰ ਇਹਨਾਂ ਨੂੰ ਕਹਿ ਸਕਦੇ ਹੋ, ਜਿਨ੍ਹਾਂ ਦੇ ਵੱਲੋਂ ਨਕਲੀ ਸਿੱਖ ਬਣੇ ਨੇ, ਗਾਤਰਾ ਸਾਹਿਬ ਪਾ ਕੇ ਨਕਲੀ ਸਿੱਖ ਬਣੇ ਨੇ, ਜਿਸ ਤੋਂ ਬਾਅਦ ਲਗਾਤਾਰ ਮਾਹੌਲ ਕਾਫੀ ਜ਼ਿਆਦਾ ਭਖਦਾ ਨਜ਼ਰ ਆਇਆ। ਹਾਲਾਂਕਿ ਇਸ ਘਟਨਾ ਤੋਂ ਬਾਅਦ ਸਿੱਖਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਪਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਦੇ ਵੱਲੋਂ ਗਾਤਰਾ ਸਾਹਿਬ ਸਜਾਇਆ ਗਿਆ ਹੈ, ਨੰਗੇ ਸਿਰ ਨੇ, ਨਕਲੀ ਸਿੱਖ ਬਣੇ ਹੋਏ ਨੇ, ਜਿਸ ਕਾਰਨ ਸਿੱਖਾਂ ਦੇ ਹਿਰਦੇ ਜਿਹੜੇ ਨੇ ਵਲੂੰਧਰੇ ਗਏ ਨੇ। ਹਾਲਾਂਕਿ ਜਦੋਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈਆਂ, ਲੋਕਾਂ ਦੇ ਵੱਲੋਂ ਇਸ ਮਾਮਲੇ ਦੀ ਜਿੱਥੇ ਨਿੰਦਾ ਕੀਤੀ ਜਾ ਰਹੀ ਹੈ, ਉੱਥੇ ਹੀ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਘਟਨਾ ਕਿੱਥੋਂ ਦੀ ਹੈ, ਕਿਸ ਇਲਾਕੇ ਦੇ ਵਿੱਚ ਵਾਪਰੀ ਹੈ, ਪਰ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਮੌਕੇ ਤੇ ਜਦੋਂ ਸਿੱਖ ਜਥੇਬੰਦੀਆਂ ਨੂੰ ਇਸ ਖਬਰ ਦਾ, ਕਹਿ ਸਕਦੇ ਹਾਂ ਘਟਨਾ ਦਾ ਪਤਾ ਲੱਗਦਾ ਹੈ, ਮੌਕੇ ਤੇ ਸਿੱਖ ਜਥੇਬੰਦੀਆਂ ਪਹੁੰਚਦੀਆਂ ਨੇ, ਉਹਨਾਂ ਦੇ ਵੱਲੋਂ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਮੌਕੇ ਤੇ ਹੀ ਦਬੋਚ ਲਿਆ ਜਾਂਦਾ ਹੈ। ਮੌਕੇ ਤੇ ਕਾਫੀ ਹੰਗਾਮਾ ਹੁੰਦਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਨੂੰ ਮੌਕੇ ਤੇ ਫੜਿਆ ਜਾਂਦਾ ਹੈ, ਇਹਨਾਂ ਨੂੰ ਲਾਹਣਤਾਂ ਜਿਹੜੀਆਂ ਨੇ ਪਾਈਆਂ ਜਾਂਦੀਆਂ ਨੇ। ਸਾਫ਼ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਸ਼ਰਾਰਤੀ ਅਨਸਰ ਇਹਨਾਂ ਨੂੰ ਕਹਿ ਸਕਦੇ ਆ, ਨੰਗੇ ਸਿਰ ਨੇ, ਇਹਨਾਂ ਨੇ ਗਾਤਰੇ ਪਾਏ ਹੋਏ ਨੇ, ਨਕਲੀ ਸਿੱਖ ਬਣੇ ਹੋਏ ਨੇ ਤੇ ਸਿੱਖਾਂ ਦੇ ਅਕਸ਼ ਨੂੰ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਮੌਕੇ ਤੇ ਹੋਰ ਕੀ ਕੁਝ ਵਾਪਰਿਆ ਸੀ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਇਹ ਆਪਨੇ ਇਹ ਵੇਖੋ ਜੀ, ਕਿੱਥੋਂ ਕਿਹੜੀ ਜਗ੍ਹਾ ਤੋਂ ਆਏ ਨੇ?
ਲਿਖਿਆ ਇਹਨਾਂ ਨੇ ਪੇਂਟ ਮਾਰ ਕੇ ਵੇਖੋ।
कहाँ से आए हो आप? ਲੈ ਲਓ, ਲੈ ਲਓ। ਇਹ ਅੱਜ ਹੀ ਇਹ ਜਥੇਦਾਰ ਜੀ ਕਿੱਥੋਂ ਆਏ ਨੇ ਅੱਜ ਇਹ ਬੰਦੇ?
ਪਤਾ ਨਹੀਂ ਕਿੱਥੋਂ ਨਵੀਆਂ ਨਵੀਆਂ ਸੈਨਾ
ਕਿੱਥੋਂ ਆਏ ਨੇ ਆ?
ਗ੍ਰਹਿ ਸਾਹਿਬ, ਇਹ ਆਰਐਸਐਸ ਦੀ ਘਟੀਆ ਤੋਂ ਘਟੀਆ ਹਰਕਤਾਂ ਨੇ, ਇਹ ਹਰਕਤਾਂ ਬਹੁਤ ਘਟੀਆ ਹਰਕਤਾਂ ਨੇ।
ਭਾਈ, ਆਰਟੀਕਲ 25 ਵਿੱਚ ਸਿਰਫ ਸਿੱਖਾਂ ਨੂੰ ਸ਼ਸਤਰ ਪਹਿਨਣ ਦਾ ਹੱਕ ਹੈ।
ਇਹ ਸਾਡੇ ਚੌਂਕ ਅਸੀਂ ਅੰਦਰ ਜਦੋਂ ਫੜਾ ਚਾਹੇ ਤੇਰਾ ਭੱਜ ਭੱਜ, ਲਾਈਵ ਚੱਲਣ ਦਿਆ। ਇਹ ਬੰਦੇ ਜੀ ਕੁਰੂਕਸ਼ੇਤਰ ਚੌਂਕ ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੰਦੇ। ਉਹ ਪਹਿਲਾਂ ਅੰਦਰ ਤਾੜੋ, ਅੰਦਰ ਪੁਲਿਸ ਸੱਦੇਗੀ। ਆਹ ਵੇਖੋ, ਇਹਨਾਂ ਗਾਤਰੇ ਪਾਏ। ਆਹ ਵੇਖੋ, ਆਹ ਵੇਖੋ, ਸ੍ਰੀ ਸਾਹਿਬਾਂ ਪਾਈਆਂ। पता नहीं आपको ये नहीं पता भी है भी हमारे धर्म के आवे।
नहीं जी नहीं, आर्टिकल 25 पढ़ो, गवर्नमेंट का जो कानून है उसमें सिर्फ सिखों को पहनने का अधिकार।
अरे शुक्र करो आपको छोड़ दिया, मारा नहीं है।
ਨਸ਼ਾ ਕਰਦਾ ਆ, ਕਿਆ ਪਾਇਆ ਤੂੰ? ਕਿਆ ਪਾਇਆ ਤੂੰ?
अरे हाथ में रख, हाथ में।
ਇਹ ਆਪਨੇ ਇਹ ਵੇਖੋ ਜੀ, ਕਿੱਥੋਂ ਕਿਹੜੀ ਜਗ੍ਹਾ ਤੋਂ ਆਏ ਨੇ?
ਲਿਖਿਆ ਇਹਨਾਂ ਨੇ ਪੇਂਟ ਮਾਰ ਕੇ ਵੇਖੋ।
कहाँ से आए हो आप? ਲੈ ਲਓ, ਲੈ ਲਓ। ਇਹ ਅੱਜ ਇਹ ਜਥੇਦਾਰ ਜੀ ਕਿੱਥੋਂ ਆਏ ਨੇ ਅੱਜ ਇਹ ਬੰਦੇ?
ਪਤਾ ਨਹੀਂ ਕਿੱਥੋਂ ਨਵੀਆਂ ਨਵੀਆਂ ਸੈਨਾ ਕਿੱਥੋਂ ਆਏ ਨੇ ਆ। ਗਰਾਇਆ ਸਾਹਿਬ, ਇਹ ਆਰਐਸਐਸ ਦੇ ਘਟੀਆ ਤੋਂ ਘਟੀਆ ਹਰਕਤਾਂ ਨੇ। ਇਹ ਹਰਕਤਾਂ ਬਹੁਤ ਘਟੀਆ ਹਰਕਤਾਂ ਨੇ।
ਭਾਈ, ਆਰਟੀਕਲ 25 ਵਿੱਚ ਸਿਰਫ ਸਿੱਖਾਂ ਨੂੰ ਸ਼ਸਤਰ ਪਹਿਨਣ ਦਾ ਹੱਕ ਹੈ।
ਇਹ ਸਾਡੇ ਚੌਂਕ ਅਸੀਂ ਅੰਦਰ ਜਦੋਂ ਫੜਾ ਚਾਹੇ ਤੇਰਾ ਭੱਜ ਭੱਜ, ਲਾਈਵ ਚੱਲਣ ਦਿਆ। ਇਹ ਬੰਦੇ ਜੀ ਕੁਰੂਕਸ਼ੇਤਰ ਚੌਂਕ ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੰਦੇ। ਉਹ ਪਹਿਲਾਂ ਅੰਦਰ ਤਾੜੋ, ਅੰਦਰ ਪੁਲਿਸ ਸੱਦੇਗੀ। ਆਹ ਵੇਖੋ, ਇਹਨਾਂ ਗਾਤਰੇ ਪਾਏ। ਆਹ ਵੇਖੋ, ਆਹ ਵੇਖੋ, ਸ੍ਰੀ ਸਾਹਿਬਾਂ ਪਾਈਆਂ। ਪਤਾ ਨਹੀਂ ਇਹ ਕਿੱਥੇ ਨੇ। आपको ये नहीं पता भी है भी हमारे धर्म के आवे।
नहीं जी नहीं, आर्टिकल 25 पढ़ो, गवर्नमेंट का जो कानून है उसमें सिर्फ सिखों को पहनने का अधिकार।
अरे शुक्र करो आपको छोड़ दिया, मारा नहीं है।
ਨਸ਼ਾ ਕਰਦਾ ਆ, ਕਿਆ ਪਾਇਆ ਤੂੰ, ਕਿਆ ਪਾਇਆ ਤੂੰ?
अरे हाथ में रख, हाथ में।
ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਕੁਝ ਲੋਕੀ ਮੌਕੇ ਤੇ ਪਹੁੰਚਦੇ ਨੇ। ਹਾਲਾਂਕਿ ਜੋ ਜਾਣਕਾਰੀ ਮਿਲੀ ਹੈ, ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸ਼ਰਾਰਤੀ ਅਨਸਰ ਇਹਨਾਂ ਨੂੰ ਕਹਿ ਸਕਦੇ ਹੋ, ਜਿਨ੍ਹਾਂ ਦੇ ਵੱਲੋਂ ਨਕਲੀ ਸਿੱਖ ਬਣੇ ਨੇ, ਗਾਤਰਾ ਸਾਹਿਬ ਪਾ ਕੇ ਨਕਲੀ ਸਿੱਖ ਬਣੇ ਨੇ, ਜਿਸ ਤੋਂ ਬਾਅਦ ਲਗਾਤਾਰ ਮਾਹੌਲ ਕਾਫੀ ਜ਼ਿਆਦਾ ਭਖਦਾ ਨਜ਼ਰ ਆਇਆ। ਹਾਲਾਂਕਿ ਇਸ ਘਟਨਾ ਤੋਂ ਬਾਅਦ ਸਿੱਖਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਪਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਦੇ ਵੱਲੋਂ ਗਾਤਰਾ ਸਾਹਿਬ ਸਜਾਇਆ ਗਿਆ ਹੈ, ਨੰਗੇ ਸਿਰ ਨੇ, ਨਕਲੀ ਸਿੱਖ ਬਣੇ ਹੋਏ ਨੇ, ਜਿਸ ਕਾਰਨ ਸਿੱਖਾਂ ਦੇ ਹਿਰਦੇ ਜਿਹੜੇ ਨੇ ਵਲੂੰਧਰੇ ਗਏ ਨੇ। ਹਾਲਾਂਕਿ ਜਦੋਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈਆਂ, ਲੋਕਾਂ ਦੇ ਵੱਲੋਂ ਇਸ ਮਾਮਲੇ ਦੀ ਜਿੱਥੇ ਨਿੰਦਾ ਕੀਤੀ ਜਾ ਰਹੀ ਹੈ, ਉੱਥੇ ਹੀ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਘਟਨਾ ਕਿੱਥੋਂ ਦੀ ਹੈ, ਕਿਸ ਇਲਾਕੇ ਦੇ ਵਿੱਚ ਵਾਪਰੀ ਹੈ, ਪਰ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਮੌਕੇ ਤੇ ਜਦੋਂ ਸਿੱਖ ਜਥੇਬੰਦੀਆਂ ਨੂੰ ਇਸ ਖਬਰ ਦਾ, ਕਹਿ ਸਕਦੇ ਹਾਂ ਘਟਨਾ ਦਾ ਪਤਾ ਲੱਗਦਾ ਹੈ, ਮੌਕੇ ਤੇ ਸਿੱਖ ਜਥੇਬੰਦੀਆਂ ਪਹੁੰਚਦੀਆਂ ਨੇ। ਉਹਨਾਂ ਦੇ ਵੱਲੋਂ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਮੌਕੇ ਤੇ ਹੀ ਦਬੋਚ ਲਿਆ ਜਾਂਦਾ ਹੈ। ਮੌਕੇ ਤੇ ਕਾਫੀ ਹੰਗਾਮਾ ਹੁੰਦਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਨੂੰ ਮੌਕੇ ਤੇ ਫੜਿਆ ਜਾਂਦਾ ਹੈ, ਇਹਨਾਂ ਨੂੰ ਲਾਹਣਤਾਂ ਜਿਹੜੀਆਂ ਨੇ ਪਾਈਆਂ ਜਾਂਦੀਆਂ ਨੇ। ਸਾਫ਼ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਸ਼ਰਾਰਤੀ ਅਨਸਰ ਇਹਨਾਂ ਨੂੰ ਕਹਿ ਸਕਦੇ ਹਾਂ ਨੰਗੇ ਸਿਰ ਨੇ, ਇਹਨਾਂ ਨੇ ਗਾਤਰੇ ਪਾਏ ਹੋਏ ਨੇ, ਨਕਲੀ ਸਿੱਖ ਬਣੇ ਹੋਏ ਨੇ ਤੇ ਸਿੱਖਾਂ ਦੇ ਅਕਸ਼ ਨੂੰ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਮੌਕੇ ਤੇ ਹੋਰ ਕੀ ਕੁਝ ਵਾਪਰਿਆ ਸੀ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਇਹ ਆਪਨੇ ਇਹ ਵੇਖੋ ਜੀ, ਕਿੱਥੋਂ ਕਿਹੜੀ ਜਗ੍ਹਾ ਤੋਂ ਆਏ ਨੇ?
ਲਿਖਿਆ ਇਹਨਾਂ ਨੇ ਪੇਂਟ ਮਾਰ ਕੇ ਵੇਖੋ।
ਕਹਾਂ ਸੇ ਆਏ ਹੋ ਆਪ?
ਲੈ ਲਓ, ਲੈ ਲਓ।
ਇਹ ਅੱਜ ਇਹ ਜਥੇਦਾਰ ਜੀ ਕਿੱਥੋਂ ਆਏ ਨੇ ਅੱਜ ਇਹ ਬੰਦੇ?
ਪਤਾ ਨਹੀਂ ਕਿੱਥੋਂ ਨਵੀਆਂ ਨਵੀਆਂ ਸੈਨਾ ਕਿੱਥੋਂ ਆਏ ਨੇ ਆ। ਗਰਾਇਆ ਸਾਹਿਬ, ਇਹ ਆਰਐਸਐਸ ਦੀ ਘਟੀਆ ਤੋਂ ਘਟੀਆ ਹਰਕਤਾਂ ਨੇ। ਇਹ ਹਰਕਤਾਂ ਬਹੁਤ ਘਟੀਆ ਹਰਕਤਾਂ ਨੇ।
ਭਾਈ, ਆਰਟੀਕਲ 25 ਵਿੱਚ ਸਿਰਫ ਸਿੱਖਾਂ ਨੂੰ ਸ਼ਸਤਰ ਪਹਿਨਣ ਦਾ ਹੱਕ ਹੈ।
ਇਹ ਸਾਡੇ ਚੌਂ ਅਸੀਂ ਅੰਦਰ ਜਦੋਂ ਫੜਾ ਚਾਹੇ ਤੇਰਾ ਭੱਜ ਭੱਜ, ਲਾਈਵ ਚੱਲਣ ਦਿਆ। ਇਹ ਬੰਦੇ ਜੀ ਕੁਰੂਕਸ਼ੇਤਰ ਚੌਂਕ ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੰਦੇ। ਉਹ ਪਹਿਲਾਂ ਅੰਦਰ ਤਾੜੋ, ਅੰਦਰ ਪੁਲਿਸ ਸੱਦੇਗੀ। ਆਹ ਵੇਖੋ, ਇਹਨਾਂ ਗਾਤਰੇ ਪਾਏ। ਆਹ ਵੇਖੋ, ਆਹ ਵੇਖੋ, ਸ੍ਰੀ ਸਾਹਿਬਾਂ ਪਾਈਆਂ। पता नहीं आपको ये नहीं पता भी है भी हमारे धर्म के आवे।
नहीं जी नहीं, आर्टिकल 25 पढ़ो, गवर्नमेंट का जो कानून है उसमें सिर्फ सिखों को पहनने का अधिकार।
अरे शुक्र करो आपको छोड़ दिया, मारा नहीं।
ਨਸ਼ਾ ਕਰਦਾ ਆ, ਕਿਆ ਪਾਇਆ ਤੂੰ, ਕਿਆ ਪਾਇਆ ਤੂੰ?
अरे हाथ में रख, हाथ में। ਇਹ ਆਪਨੇ ਇਹ ਵੇਖੋ ਜੀ, ਕਿੱਥੋਂ ਕਿਹੜੀ ਜਗ੍ਹਾ ਤੋਂ ਆਏ ਨੇ?
ਲਿਖਿਆ ਇਹਨਾਂ ਨੇ ਪੇਂਟ ਮਾਰ ਕੇ ਵੇਖੋ।
ਕਹਾਂ ਸੇ ਆਏ ਹੋ ਆਪ?
ਲੈ ਲਓ, ਲੈ ਲਓ।
ਇਹ ਅੱਜ ਇਹ ਜਥੇਦਾਰ ਜੀ ਕਿੱਥੋਂ ਆਏ ਨੇ ਅੱਜ ਇਹ ਬੰਦੇ?
ਪਤਾ ਨਹੀਂ ਕਿੱਥੋਂ ਨਵੀਆਂ ਨਵੀਆਂ ਸੈਨਾ ਕਿੱਥੋਂ ਆਏ ਨੇ ਆ। ਗਰਾਇਆ ਸਾਹਿਬ, ਇਹ ਆਰਐਸਐਸ ਦੀ ਘਟੀਆ ਤੋਂ ਘਟੀਆ ਹਰਕਤਾਂ ਨੇ। ਇਹ ਹਰਕਤਾਂ ਬਹੁਤ ਘਟੀਆ ਹਰਕਤਾਂ ਨੇ।
ਭਾਈ, ਆਰਟੀਕਲ 25 ਵਿੱਚ ਸਿਰਫ ਸਿੱਖਾਂ ਨੂੰ ਸ਼ਸਤਰ ਪਹਿਨਣ ਦਾ ਹੱਕ ਹੈ।
ਇਹ ਸਾਡੇ ਚੌਂ ਅਸੀਂ ਅੰਦਰ ਜਦੋਂ ਫੜਾ ਚਾਹੇ ਤੇਰਾ ਭੱਜ ਭੱਜ, ਲਾਈਵ ਚੱਲਣ ਦਿਆ।
ਇਹ ਬੰਦੇ ਜੀ ਕੁਰੂਕਸ਼ੇਤਰ ਚੌਂਕ ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੰਦੇ। ਉਹ ਪਹਿਲਾਂ ਅੰਦਰ ਤਾੜੋ, ਅੰਦਰ ਪੁਲਿਸ ਸੱਦੇਗੀ। ਆਹ ਵੇਖੋ, ਇਹਨਾਂ ਗਾਤਰੇ ਪਾਏ। ਆਹ ਵੇਖੋ, ਆਹ ਵੇਖੋ, ਸ੍ਰੀ ਸਾਹਿਬਾਂ ਪਾਈਆਂ। ਪਤਾ ਨਹੀਂ ਇਹ ਕਿਹਦੇ ਨੇ। आपको ये नहीं पता भी है भी हमारे धर्म के आवे।
नहीं जी नहीं, आर्टिकल 25 पढ़ो गवर्नमेंट का जो कानून है, उसमें सिर्फ सिखों को पहनने का अधिकार।
अरे शुक्र करो आपको छोड़ दिया, मारा नहीं है।
ਨਸ਼ਾ ਕਰਦਾ ਆ, ਕਿਆ ਪਾਇਆ ਤੂੰ, ਕਿਆ ਪਾਇਆ ਤੂੰ?
अरे हाथ में रख, हाथ में।
ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਕੁਝ ਲੋਕੀ ਮੌਕੇ ਤੇ ਪਹੁੰਚਦੇ ਨੇ। ਹਾਲਾਂਕਿ ਜੋ ਜਾਣਕਾਰੀ ਮਿਲੀ ਹੈ, ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸ਼ਰਾਰਤੀ ਅਨਸਰ ਇਹਨਾਂ ਨੂੰ ਕਹਿ ਸਕਦੇ ਹੋ, ਜਿਨ੍ਹਾਂ ਦੇ ਵੱਲੋਂ ਨਕਲੀ ਸਿੱਖ ਬਣੇ ਨੇ, ਗਾਤਰਾ ਸਾਹਿਬ ਪਾ ਕੇ ਨਕਲੀ ਸਿੱਖ ਬਣੇ ਨੇ, ਜਿਸ ਤੋਂ ਬਾਅਦ ਲਗਾਤਾਰ ਮਾਹੌਲ ਕਾਫੀ ਜ਼ਿਆਦਾ ਭਖਦਾ ਨਜ਼ਰ ਆਇਆ। ਹਾਲਾਂਕਿ ਇਸ ਘਟਨਾ ਤੋਂ ਬਾਅਦ ਸਿੱਖਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਪਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਦੇ ਵੱਲੋਂ ਗਾਤਰਾ ਸਾਹਿਬ ਸਜਾਇਆ ਗਿਆ ਹੈ, ਨੰਗੇ ਸਿਰ ਨੇ, ਨਕਲੀ ਸਿੱਖ ਬਣੇ ਹੋਏ ਨੇ, ਜਿਸ ਕਾਰਨ ਸਿੱਖਾਂ ਦੇ ਹਿਰਦੇ ਜਿਹੜੇ ਨੇ ਵਲੂੰਧਰੇ ਗਏ ਨੇ। ਹਾਲਾਂਕਿ ਜਦੋਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈਆਂ, ਲੋਕਾਂ ਦੇ ਵੱਲੋਂ ਇਸ ਮਾਮਲੇ ਦੀ ਜਿੱਥੇ ਨਿੰਦਾ ਕੀਤੀ ਜਾ ਰਹੀ ਹੈ, ਉੱਥੇ ਹੀ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਘਟਨਾ ਕਿੱਥੋਂ ਦੀ ਹੈ, ਕਿਸ ਇਲਾਕੇ ਦੇ ਵਿੱਚ ਵਾਪਰੀ ਹੈ, ਪਰ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਮੌਕੇ ਤੇ ਜਦੋਂ ਸਿੱਖ ਜਥੇਬੰਦੀਆਂ ਨੂੰ ਇਸ ਖਬਰ ਦਾ, ਕਹਿ ਸਕਦੇ ਹਾਂ ਘਟਨਾ ਦਾ ਪਤਾ ਲੱਗਦਾ ਹੈ, ਮੌਕੇ ਤੇ ਸਿੱਖ ਜਥੇਬੰਦੀਆਂ ਪਹੁੰਚਦੀਆਂ ਨੇ, ਉਹਨਾਂ ਦੇ ਵੱਲੋਂ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਮੌਕੇ ਤੇ ਹੀ ਦਬੋਚ ਲਿਆ ਜਾਂਦਾ ਹੈ। ਮੌਕੇ ਤੇ ਕਾਫੀ ਹੰਗਾਮਾ ਹੁੰਦਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਨੂੰ ਮੌਕੇ ਤੇ ਫੜਿਆ ਜਾਂਦਾ ਹੈ, ਇਹਨਾਂ ਨੂੰ ਲਾਹਣਤਾਂ ਜਿਹੜੀਆਂ ਨੇ ਪਾਈਆਂ ਜਾਂਦੀਆਂ ਨੇ। ਸਾਫ਼ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਸ਼ਰਾਰਤੀ ਅਨਸਰ ਇਹਨਾਂ ਨੂੰ ਕਹਿ ਸਕਦੇ ਆ, ਨੰਗੇ ਸਿਰ ਨੇ, ਇਹਨਾਂ ਨੇ ਗਾਤਰੇ ਪਾਏ ਹੋਏ ਨੇ, ਨਕਲੀ ਸਿੱਖ ਬਣੇ ਹੋਏ ਨੇ ਤੇ ਸਿੱਖਾਂ ਦੇ ਅਕਸ਼ ਨੂੰ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਮੌਕੇ ਤੇ ਹੋਰ ਕੀ ਕੁਝ ਵਾਪਰਿਆ ਸੀ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਇਹ ਆਪਨੇ ਇਹ ਵੇਖੋ ਜੀ, ਕਿੱਥੋਂ ਕਿਹੜੀ ਜਗ੍ਹਾ ਤੋਂ ਆਏ ਨੇ?
ਲਿਖਿਆ ਇਹਨਾਂ ਨੇ, ਪੇਂਟ ਮਾਰ ਕੇ ਵੇਖੋ।
कहाँ से आए हो आप?
ਆਏ ਨੇ।
ਇਹ ਅੱਜ ਇਹ ਜਥੇਦਾਰ ਜੀ ਕਿੱਥੋਂ ਆਏ ਨੇ ਅੱਜ ਇਹ ਬੰਦੇ?
ਪਤਾ ਨਹੀਂ ਕਿੱਥੋਂ ਨਵੀਆਂ ਨਵੀਆਂ ਸੈਨਾ ਕਿੱਥੋਂ ਆਏ ਨੇ ਆ। ਗਰਾਇਆ ਸਾਹਿਬ, ਇਹ ਆਰਐਸਐਸ ਦੀ ਘਟੀਆ ਤੋਂ ਘਟੀਆ ਹਰਕਤਾਂ ਨੇ। ਇਹ ਹਰਕਤਾਂ ਬਹੁਤ ਘਟੀਆ ਹਰਕਤਾਂ ਨੇ।
ਭਾਈ, ਆਰਟੀਕਲ 25 ਵਿੱਚ ਸਿਰਫ ਸਿੱਖਾਂ ਨੂੰ ਸ਼ਸਤਰ ਪਹਿਨਣ ਦਾ ਹੱਕ ਹੈ।
ਇਹ ਸਾਡੇ ਚੌਂਕ ਅਸੀਂ ਅੰਦਰ ਜਦੋਂ ਫੜਾ ਚਾਹੇ ਤੇਰਾ ਭੱਜ ਭੱਜ, ਲਾਈਵ ਚੱਲਣ ਦਿਆ। ਇਹ ਬੰਦੇ ਜੀ ਕੁਰੂਕਸ਼ੇਤਰ ਚੌਂਕ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੰਦੇ। ਉਹ ਪਹਿਲਾਂ ਅੰਦਰ ਤਾੜੋ, ਅੰਦਰ ਪੁਲਿਸ ਸੱਦੇਗੀ। ਆਹ ਵੇਖੋ, ਇਹਨਾਂ ਗਾਤਰੇ ਪਾਏ। ਆਹ ਵੇਖੋ, ਆਹ ਵੇਖੋ, ਸ੍ਰੀ ਸਾਹਿਬਾਂ ਪਾਈਆਂ। ਪਤਾ ਨਹੀਂ आपको ये नहीं पता भी है भी हमारे धर्म के आवे।
नहीं जी नहीं, आर्टिकल 25 पढ़ो, गवर्नमेंट का जो कानून है उसमें सिर्फ सिखों को पहनने का अधिकार।
अरे शुक्र करो आपको छोड़ दिया, मारा नहीं है।
ਨਸ਼ਾ ਕਰਦਾ ਆ, ਕਿਆ ਪਾਇਆ ਤੂੰ? ਕਿਆ ਪਾਇਆ ਤੂੰ?
अरे हाथ में रख, हाथ में। ये आपने ਇਹ ਵੇਖੋ ਜੀ, ਕਿੱਥੋਂ ਕਿਹੜੀ ਜਗ੍ਹਾ ਤੋਂ ਆਏ ਨੇ?
ਲਿਖਿਆ ਇਹਨਾਂ ਨੇ, ਪੇਂਟ ਮਾਰ ਕੇ ਵੇਖੋ।
कहाँ से आए हो आप? ਇਹ ਅੱਜ ਇਹ ਜਥੇਦਾਰ ਜੀ ਕਿੱਥੋਂ ਆਏ ਨੇ ਅੱਜ ਇਹ ਬੰਦੇ?
ਪਤਾ ਨਹੀਂ ਕਿੱਥੋਂ ਨਵੀਆਂ ਨਵੀਆਂ ਸੈਨਾ ਕਿੱਥੋਂ ਆਏ ਨੇ ਆ। ਗਰਾਇਆ ਸਾਹਿਬ, ਇਹ ਆਰਐਸਐਸ ਦੀ ਘਟੀਆ ਤੋਂ ਘਟੀਆ ਹਰਕਤਾਂ ਨੇ। ਇਹ ਹਰਕਤਾਂ ਬਹੁਤ ਘਟੀਆ ਹਰਕਤਾਂ ਨੇ।
ਭਾਈ, ਆਰਟੀਕਲ 25 ਵਿੱਚ ਸਿਰਫ ਸਿੱਖਾਂ ਨੂੰ ਸ਼ਸਤਰ ਪਹਿਨਣ ਦਾ ਹੱਕ ਹੈ।
ਇਹ ਸਾਡੇ ਚੌਂਕ ਅਸੀਂ ਅੰਦਰ ਜਦੋਂ ਫੜਾ ਚਾਹੇ ਤੇਰਾ ਭੱਜ ਭੱਜ, ਲਾਈਵ ਚੱਲਣ ਦਿਆ। ਇਹ ਬੰਦੇ ਜੀ ਕੁਰੂਕਸ਼ੇਤਰ ਚੌਂਕ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੰਦੇ। ਉਹ ਪਹਿਲਾਂ ਅੰਦਰ ਤਾੜੋ, ਅੰਦਰ ਪੁਲਿਸ ਸੱਦੇਗੀ। ਆਹ ਵੇਖੋ, ਇਹਨਾਂ ਗਾਤਰੇ ਪਾਏ। ਆਹ ਵੇਖੋ, ਆਹ ਵੇਖੋ, ਸ੍ਰੀ ਸਾਹਿਬਾਂ ਪਾਈਆਂ। ਪਤਾ ਨਹੀਂ आपको ये नहीं पता भी है भी हमारे धर्म के आवे।
नहीं जी नहीं, आर्टिकल 25 पढ़ो, गवर्नमेंट का जो कानून है उसमें सिर्फ सिखों को पहनने का अधिकार।
अरे शुक्र करो आपको छोड़ दिया, मारा नहीं है।
ਨਸ਼ਾ ਕਰਦਾ ਆ, ਕਿਆ ਪਾਇਆ ਤੂੰ? ਕਿਆ ਪਾਇਆ ਤੂੰ?
अरे हाथ में रख, हाथ में।
ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਕੁਝ ਲੋਕੀ ਮੌਕੇ ਤੇ ਪਹੁੰਚਦੇ ਨੇ। ਹਾਲਾਂਕਿ ਜੋ ਜਾਣਕਾਰੀ ਮਿਲੀ ਹੈ, ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸ਼ਰਾਰਤੀ ਅਨਸਰ ਇਹਨਾਂ ਨੂੰ ਕਹਿ ਸਕਦੇ ਹੋ, ਜਿਨ੍ਹਾਂ ਦੇ ਵੱਲੋਂ ਨਕਲੀ ਸਿੱਖ ਬਣੇ ਨੇ, ਗਾਤਰਾ ਸਾਹਿਬ ਪਾ ਕੇ ਨਕਲੀ ਸਿੱਖ ਬਣੇ ਨੇ, ਜਿਸ ਤੋਂ ਬਾਅਦ ਲਗਾਤਾਰ ਮਾਹੌਲ ਕਾਫੀ ਜ਼ਿਆਦਾ ਭਖਦਾ ਨਜ਼ਰ ਆਇਆ। ਹਾਲਾਂਕਿ ਇਸ ਘਟਨਾ ਤੋਂ ਬਾਅਦ ਸਿੱਖਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਪਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਦੇ ਵੱਲੋਂ ਗਾਤਰਾ ਸਾਹਿਬ ਸਜਾਇਆ ਗਿਆ ਹੈ, ਨੰਗੇ ਸਿਰ ਨੇ, ਨਕਲੀ ਸਿੱਖ ਬਣੇ ਹੋਏ ਨੇ, ਜਿਸ ਕਾਰਨ ਸਿੱਖਾਂ ਦੇ ਹਿਰਦੇ ਜਿਹੜੇ ਨੇ ਵਲੂੰਧਰੇ ਗਏ ਨੇ। ਹਾਲਾਂਕਿ ਜਦੋਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈਆਂ, ਲੋਕਾਂ ਦੇ ਵੱਲੋਂ ਇਸ ਮਾਮਲੇ ਦੀ ਜਿੱਥੇ ਨਿੰਦਾ ਕੀਤੀ ਜਾ ਰਹੀ ਹੈ, ਉੱਥੇ ਹੀ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਘਟਨਾ ਕਿੱਥੋਂ ਦੀ ਹੈ, ਕਿਸ ਇਲਾਕੇ ਦੇ ਵਿੱਚ ਵਾਪਰੀ ਹੈ, ਪਰ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਮੌਕੇ ਤੇ ਜਦੋਂ ਸਿੱਖ ਜਥੇਬੰਦੀਆਂ ਨੂੰ ਇਸ ਖਬਰ ਦਾ, ਕਹਿ ਸਕਦੇ ਹਾਂ ਘਟਨਾ ਦਾ ਪਤਾ ਲੱਗਦਾ।